ਤੇ ਮੰਨ ਕੇ ਚੱਲੋ ਜਾਂ ਤੇ ਝਾੜੀਆਂ 'ਚ ਵੜਾਂਗੇ ਅਸੀਂ। ਸੜਕਾਂ ਮਤਲਬ ਰਾਤੀ ਡਰਾਵਣਾ ਸੀਨ ਹੁੰਦਾ ਹੈ, ਕਿਉਂਕਿ ਇਸ ਵੇਲੇ ਵੀ ਅ, ਮੇਰੇ ਘਰ ਦੇ ਲਾਗੇ ਤੇ ਵੀ ਨੇਵਲੇ ਬੜੇ ਨੇ, ਜੇ ਨੇਵਲਾ ਹੈਗਾ ਤੇ ਸੱਪ ਵੀ ਹੋਣਗੇ।
ਜਿੱਥੇ ਨਾ ਤਾਂ ਗਲੀ ਨਾਂ ਦੀ ਕੋਈ ਥਾਂ ਚੀਜ਼ ਹੈਗੀ ਆ, ਨਾ ਸਫਾਈ ਨਾਂ ਦੀ ਚੀਜ਼ ਹੈਗੀ ਆ, ਨਾ ਸੀਵਰੇਜ ਨਾਂ ਦੀ ਚੀਜ਼ ਹੈਗੀ ਆ। ਅਸੀਂ ਅਨੇਕਾਂ ਵਾਰ ਐਮਐਲਏ ਸਾਹਿਬ ਕੋਲ ਜਾਏ, ਪ੍ਰਸ਼ਾਸਨ ਕੋਲ ਜਾਏ, ਐਮਸੀ ਕੋਲ ਜਾਏ, ਪ੍ਰਧਾਨ ਜੀ ਕੋਲ ਜਾਏ, ਕਿਸੇ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਗਈ।
ਅ, ਜ- ਜੰਗਲਾਂ ਕਰਕੇ ਮਤਲਬ ਕਿ ਬੱਚੇ ਵੀ ਨਹੀਂ ਅਸੀਂ ਬਾਹਰ ਅ, ਕੱਢ ਸਕਦੇ ਗੇ। ਫਿਰ ਉਹ ਦੂਸਰਾ ਬੱਚਿਆਂ ਨੂੰ ਮਤਲਬ ਕਿ ਖੁਦ ਵੀ ਅਸੀਂ ਬਾਹਰ ਨਹੀਂ ਬੈਠ ਸਕਦੇ, ਕਿਉਂਕਿ ਮਤਲਬ ਕਿ ਸਾਨੂੰ ਡਰ ਰਹਿੰਦਾ ਗਾ।
ਸਾਨੂੰ ਕਿਉਂ ਤੰਗ ਕਰ ਰਹੇ ਹੈ? ਸਾਡੇ ਸ- ਅ, ਗਲੀ ਮੁਹੱਲੇ ਦੇ ਵਿੱਚ ਕਈ ਸੀਨੀਅਰ ਆਗੂ ਜਿਹੜੇ ਜਾ ਕੇ ਐਮਐਲਏ ਸਾਹਿਬ ਵੀ ਮਿਲ ਕੇ ਆਏ ਤੇ ਉਹਨਾਂ ਨਾਲ ਉਹਨਾਂ ਦੀ ਰੀਡਿੰਗ ਇਹੀ ਹੈ, ਉਹ ਇਹੀ ਕਹਿੰਦੇ ਵੀ ਮੁਸ਼ਕਿਲ ਹੀ ਲੱਗਦਾ ਵੀ ਕੰਮ ਹੱਲ ਹੋਊਗਾ।
ਅ, ਮੇਰੇ ਇੱਥੋਂ ਦੇ ਜਿਹੜੇ ਐਮਸੀ ਨੇ ਉਹਨਾਂ ਨਾਲ ਵੀ ਗੱਲ ਹੋਈ, ਉਹਨਾਂ ਨੇ ਬੋਲਿਆ ਵੀ ਮੇਰੇ ਹੱਥ ਖੜੇ ਨੇ, ਮੈਂ ਅੱਗੇ ਬਹੁਤ ਵਾਰੀ ਬੋਲ ਚੁੱਕਿਆ ਸਾਰਿਆਂ ਨੂੰ, ਕਦੀ ਕਹਿੰਦੇ ਨੇ ਫੰਡ ਨਹੀਂ ਆਇਆ। ਬਟ ਇੱਥੋਂ ਦੇਖੋ ਵੀ ਜਿੰਨੇ ਵੀ ਅਸੀਂ ਹੈਗੇ, ਅਸੀਂ ਸਾਰੇ ਟੈਕਸ ਪੇਈ ਆ, ਸਾਡੇ ਟੈਕਸ ਕੱਟਦੇ ਨੇ ਤੇ ਕਾਇਦੇ ਨਾਲ ਅਸੀਂ ਸਾਡੇ ਸਾਡਾ ਹੱਕ ਹੈਗਾ ਕਿ ਅਸੀਂ ਇਹ ਨਾ ਅ, ਪ੍ਰਸ਼ਾਸਨ ਨੂੰ ਅਪੀਲ ਕਰ ਸਕਦੇ ਹਾਂ ਕਿ ਵੀ ਸਾਨੂੰ ਬੇਸਿਕ ਐਮਿਨਿਟੀਜ਼, ਅਸੀਂ ਕੋਈ ਬਹੁਤ ਵੱਡੀ ਚੀਜ਼ ਨਹੀਂ ਕਹਿ ਰਹੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਨਿਊ ਕੈਂਟ ਰੋਡ ਰਾਤ ਪੈਂਦਿਆਂ ਹੀ ਬਣ ਜਾਂਦੀ ਆ ਇੱਕ ਡਰਾਵਨਾ ਜੰਗਲ। ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਇਸੇ ਏਰੀਏ ਦੇ ਵਿੱਚ ਸ਼ਾਹਬਾਜ਼ ਨਗਰ ਤੇ ਸੱਚਰ ਕਲੋਨੀ ਦਾ ਏਰੀਆ ਹੈ, ਜਿੱਥੇ ਨਾ ਤਾਂ ਕੋਈ ਸੜਕ ਦਿਖਾਈ ਦੇ ਰਹੀ ਹੈ ਤੇ ਨਾ ਹੀ ਕੋਈ ਸਟਰੀਟ ਲਾਈਟ। ਸੂਰਜ ਛਿਪਦਿਆਂ ਹੀ ਇੱਥੇ ਇਹ ਹਾਲਾਤ ਬਣ ਜਾਂਦੇ ਆ। ਗਲੀਆਂ ਵਿੱਚੋਂ ਸਾਂ-ਸਾਂ ਦੀ ਡਰਾਉਣੀਆਂ ਆਉਂਦੀਆਂ ਆਵਾਜ਼ਾਂ ਲੋਕਾਂ ਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣ ਦਿੰਦੀਆਂ। ਇਹ ਕਿਸੇ ਜੰਗਲ ਏਰੀਏ ਦੀ ਗੱਲ ਨਹੀਂ ਕਰ ਰਹੇ, Faridkot ਸ਼ਹਿਰ ਦਾ ਉਹ ਏਰੀਏ ਦੀ ਗੱਲ ਕਰ ਰਹੇ ਹਾਂ ਜਿਸ ਦੇ ਵਿੱਚ ਪੜ੍ਹੇ ਲਿਖੇ ਲੋਕ ਰਹਿੰਦੇ ਆ, ਪਰ ਨਗਰ ਕੌਂਸਲ ਨੇ, ਸੀਵਰੇਜ ਵਿਭਾਗ ਨੇ ਤੇ ਬਾਕੀ ਮਹਿਕਮਿਆਂ ਨੇ ਰਲ ਕੇ ਇੱਥੇ ਇਹ ਹਾਲਾਤ ਬਣਾ ਛੱਡੇ ਆ ਕਿ ਲੋਕਾਂ ਦੀ ਜ਼ਿੰਦਗੀ ਬਦ ਤੋਂ ਬਦਤਰ ਹੋਈ ਪਈ ਆ। ਮੁਹੱਲੇ ਵਾਲੇ ਅੱਜ ਇਕੱਠੇ ਹੋਏ, ਉਹਨਾਂ ਨੇ ਉੱਥੋਂ ਦੇ ਹਾਲਾਤ ਦਿਖਾਏ, ਉੱਥੋਂ ਦੀਆਂ ਵੀਡੀਓ ਦਿੱਤੀਆਂ ਤੇ ਦੱਸਿਆ ਕਿ ਇੱਥੇ ਮੀਂਹ ਪੈਣ ਤੋਂ ਬਿਨਾਂ ਹੀ ਗਲੀਆਂ ਦੇ ਵਿੱਚ ਪਾਣੀ ਖੜਿਆ ਰਹਿੰਦਾ, ਗੰਦਾ ਪਾਣੀ, ਔਰ ਉਹ ਵੀ ਮੱਛਰ ਨਾਲ ਭਰਿਆ, ਮੁਸ਼ਕ ਨਾਲ ਭਰਿਆ, ਬਦਬੂ ਦੇ ਨਾਲ ਭਰਿਆ, ਵੱਡਾ ਵੱਡਾ ਘਾਹ ਉੱਗਿਆ ਹੋਇਆ ਹੈ, ਪਹਾੜੀ ਕਿੱਕਰਾਂ ਤੇ ਪੂਰੀ ਤਰ੍ਹਾਂ ਡਰਾਉਣਾ ਦ੍ਰਿਸ਼ ਪੇਸ਼ ਕਰ ਰਿਹਾ ਹੈ। ਤੇ ਲੋਕ ਇਸ ਗਲੀ ਦੇ ਵਿੱਚ ਤੁਰ ਕੇ ਹੀ ਮੁਸ਼ਕਲ ਨਾਲ ਲੰਘਦੇ ਆ, ਸਕੂਟਰ ਮੋਟਰਸਾਈਕਲ ਤੇ ਲੰਘਣਾ ਤਾਂ ਮੁਸ਼ਕਲ ਦੀ ਗੱਲ ਆ। ਔਰ ਮੁਹੱਲੇ ਦੀਆਂ ਔਰਤਾਂ ਤਾਂ ਇੱਥੋਂ ਤੱਕ ਦੱਸਦੀਆਂ ਕਿ ਉਹਨਾਂ ਨੂੰ ਇਕੱਲੇ ਤੇ ਇਕੱਲਾ ਗਲੀ 'ਚ ਆਉਣਾ ਤਾਂ ਦੂਰ, ਘਰ ਦੇ ਅੱਗੇ ਨਹੀਂ ਬੈਠ ਸਕਦੇ, ਇੰਨੇ ਜ਼ਹਿਰੀਲੇ ਜਾਨਵਰ ਇੱਥੇ ਆ ਜਿਨ੍ਹਾਂ ਤੋਂ ਡਰ ਲੱਗਦਾ ਰਾਤ ਬਰਾਤੇ ਉਹਨਾਂ ਨੂੰ। ਪਰ ਉਹਨਾਂ ਦੀ ਨਾ ਤਾਂ ਪ੍ਰਸ਼ਾਸਨ ਸੁਣ ਰਿਹਾ, ਨਾ ਨਗਰ ਕੌਂਸਲ ਸੁਣ ਰਿਹਾ, ਨਾ ਵਿਧਾਇਕ ਸੁਣ ਰਿਹਾ, ਨਾ ਸਰਕਾਰ ਸੁਣ ਰਹੀ ਹੈ, ਯਾਨੀ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਤੇ ਹੁਣ ਉਹਨਾਂ ਨੇ ਫੈਸਲਾ ਕੀਤਾ ਕਿ ਕੁਝ ਦਿਨ ਉਹ ਦੇਖਣਗੇ ਤੇ ਨਹੀਂ ਤਾਂ ਫਿਰ ਉਹ ਆਪਣਾ ਐਕਸ਼ਨ ਲਿਖਣਗੇ।
ਸਰ ਦੇਖੋ, ਜੇ ਤੇ ਅਗਰ ਅਸੀਂ ਗੱਲ ਕਰੀਏ ਵੀ ਇਹ ਪੁੰਨਿਆ ਹੈ, ਮੰਨ ਲਈਏ ਪੂਰਨਮਾਸੀ ਹੈ, ਉਦੋਂ ਤੇ ਚਲੋ ਜੀ ਚੰਦਰਮਾ ਦੀ ਬੜੀ ਕਿਰਪਾ ਹੁੰਦੀ, ਸਾਨੂੰ ਸੜਕਾਂ ਵੇਖ ਜਾਂਦੀ ਹੈ ਕਿੱਧਰ ਮੁੜਨਾ ਹੈ। ਤੇ ਜੇ ਅਗਰ ਕਿਤੇ ਅਮਾਵਸ ਆ ਗਈ ਤੇ ਜੇ ਸਾਡੇ ਕੋਲ ਗੱਡੀ ਹੈ ਨਹੀਂ, ਤੇ ਮੰਨ ਕੇ ਚੱਲੋ ਜਾਂ ਤੇ ਝਾੜੀਆਂ 'ਚ ਵੜਾਂਗੇ ਅਸੀਂ। ਸੜਕਾਂ ਮਤਲਬ ਰਾਤੀ ਡਰਾਵਣਾ ਸੀਨ ਹੁੰਦਾ ਹੈ, ਕਿਉਂਕਿ ਇਸ ਵੇਲੇ ਵੀ ਅ, ਮੇਰੇ ਘਰ ਦੇ ਲਾਗੇ ਤੇ ਵੀ ਨੇਵਲੇ ਬੜੇ ਨੇ, ਜੇ ਨੇਵਲਾ ਹੈਗਾ ਤੇ ਸੱਪ ਵੀ ਹੋਣਗੇ, ਯਾਨੀ ਸਾਡੇ ਬੱਚੇ ਵੀ ਸੇਫ ਨਹੀਂ ਹੈਗੇ। ਅੱਜ ਜੇਕਰ ਉਹ ਬਾਹਰ ਵਾਕ ਕਰਨ ਨੂੰ ਨਿਕਲਦੇ ਨੇ, ਅੱਜ ਬੱਚੇ ਅਗਰ ਸਾਈਕਲਿੰਗ ਕਰਦੇ ਨੇ, ਇਨ ਕੇਸ ਮਤਲਬ ਸ਼ਾਮ ਦੇ ਵੇਲੇ ਤੁਸੀਂ ਇਹ ਮੰਨ ਕੇ ਚੱਲੋ ਸੱਤ ਵਜੇ ਦੇ ਬਾਅਦ ਨਿਕਲਣਾ ਬਹੁਤ ਇੰਪੋਸੀਬਲ ਹੈ ਸਾਡੇ ਵਾਸਤੇ, ਜਦ ਤੱਕ ਕਿ ਅਸੀਂ ਕੋਈ ਫੋਰ ਵੀਲਰ ਤੇ ਨਾ ਜਾਈਏ। ਬਾਕੀ ਉਹਦੇ ਬਾਅਦ ਤੁਹਾਨੂੰ ਪਤਾ ਹੈ ਕਿ ਜਦ ਚੋਰੀਆਂ ਦਾ ਸਿਚੁਏਸ਼ਨ ਜਿਹੜੀ ਬਣਨ ਦੀ ਹੈ ਉਹ ਵੀ ਬਹੁਤ ਹੈ, ਕਿਉਂਕਿ ਜੰਗਲ ਏਰੀਆ ਹੈਗਾ, ਉਹ ਕਿਸੇ ਵੀ ਪਾਸੋਂ ਅੰਦਰ ਵੜ ਕੇ ਭੱਜ ਜਾਣਗੇ, ਸਾਨੂੰ ਪਤਾ ਨਹੀਂ ਲੱਗੇਗਾ ਕਿਹੜੇ ਪਾਸੇ ਗਏ ਨੇ। ਤੇ ਇਹ ਰਾਤ ਦੀ ਸਿਚੁਏਸ਼ਨ ਤੇ ਬਹੁਤ ਹੀ ਖਰਾਬ ਹੈਗੀ ਹੈ ਆਪਣੀ ਹੱਥ। ਡੇ ਟਾਈਮ ਤੇ ਹੈ ਕਿ ਚਲੋ ਵਿਖ ਜਾਂਦੀਆਂ ਚੀਜ਼ਾਂ ਨੇ। ਇੱਕ ਪਾਰਟਿਕੂਲਰ ਏਰੀਆ ਤੁਸੀਂ ਵੇਖੋਗੇ, ਉਹਦੇ ਬਾਅਦ ਸੜਕ ਗਾਇਬ ਹੈ, ਇਹਦੇ ਵਿੱਚ ਸੀਵਰ ਲਾਈਨ ਪਈ ਹੋਈ ਹੈ। ਯਾਨੀ ਸਾਨੂੰ ਇਹ ਪਹਿਲਾਂ ਪਤਾ ਲੱਗਿਆ ਸੀਗਾ ਕਿ ਇਹ ਕੰਟਰੈਕਟ ਦਿੱਤਾ ਗਿਆ ਸੀਗਾ ਕਿ ਸੀਵਰ ਲਾਈਨ ਪਾਈ ਜਾਵੇ ਤੇ ਨਾਲ ਇੰਟਰਲੌਕ ਲਾ ਲਓ ਜਾਂ ਕੋਈ ਵੀ ਇਹ ਸੜਕ ਬਣਾ ਕੇ ਦੇਣੀ ਹੈ। ਤੇ ਜਦੋਂ ਲਿੱਤਾ ਗਿਆ ਵੀ ਅਸੀਂ ਦੇਖਿਆ ਵੀ ਚਲੋ ਹੋ ਜਾਏਗਾ ਕੰਮ, ਹੋ ਜਾਏਗਾ ਕੰਮ। ਪਹਿਲਾਂ ਬੋਲਿਆ ਗਿਆ ਵੀ ਇਲੈਕਸ਼ਨ ਚੱਲਣ ਦੇ ਨੇ। ਅ, ਮੇਰੇ ਇੱਥੋਂ ਦੇ ਜਿਹੜੇ ਐਮਸੀ ਨੇ ਉਹਨਾਂ ਨਾਲ ਵੀ ਗੱਲ ਹੋਈ, ਉਹਨਾਂ ਨੇ ਬੋਲਿਆ ਵੀ ਮੇਰੇ ਹੱਥ ਖੜੇ ਨੇ, ਮੈਂ ਅੱਗੇ ਬਹੁਤ ਵਾਰੀ ਬੋਲ ਚੁੱਕਿਆ ਸਾਰਿਆਂ ਨੂੰ, ਕਦੀ ਕਹਿੰਦੇ ਨੇ ਫੰਡ ਨਹੀਂ ਆਇਆ। ਬਟ ਇੱਥੋਂ ਦੇਖੋ ਵੀ ਜਿੰਨੇ ਵੀ ਅਸੀਂ ਹੈਗੇ, ਅਸੀਂ ਸਾਰੇ ਟੈਕਸ ਪੇਈ ਆ, ਸਾਡੇ ਟੈਕਸ ਕੱਟਦੇ ਨੇ ਤੇ ਕਾਇਦੇ ਨਾਲ ਅਸੀਂ ਸਾਡੇ ਸਾਡਾ ਹੱਕ ਹੈਗਾ ਕਿ ਅਸੀਂ ਇਹ ਨਾ ਅ, ਪ੍ਰਸ਼ਾਸਨ ਨੂੰ ਅਪੀਲ ਕਰ ਸਕਦੇ ਹਾਂ ਕਿ ਵੀ ਸਾਨੂੰ ਬੇਸਿਕ ਐਮਿਨਿਟੀਜ਼, ਅਸੀਂ ਕੋਈ ਬਹੁਤ ਵੱਡੀ ਚੀਜ਼ ਨਹੀਂ ਕਹਿ ਰਹੇ ਹਾਂ, ਇੱਕ ਸਿੰਪਲ ਸੜਕਾਂ ਨੇ। ਤੇ ਜੇ ਤੇ ਅਗਰ ਆਪਾਂ ਟੂ ਵੀਲਰ ਤੇ ਨਿਕਲਣਾ ਹੋਵੇ, ਇਹ ਤੁਸੀਂ ਵੀਡੀਓਜ਼ ਵੀ ਦੇਖ ਸਕਦੇ ਹੋ, ਇੱਥੇ ਕਈ ਜਗ੍ਹਾ ਤੇ ਕਹਿੰਦੇ ਨਾ ਸੀਵਰ ਜਿਹੜੇ ਪਾਏ ਨੇ ਉਹ ਪੂਰੇ ਲੀਕ ਕੀਤੇ ਹੋਏ ਨੇ। ਹੁਣ ਜੇ ਅਗਰ ਅਸੀਂ ਅ, ਕਹਿੰਦੇ ਨਾ ਗੌਰਮੈਂਟ ਦੇ ਨੋਰਮਸ ਦੀ ਗੱਲਾਂ ਕਰੀਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਡੇਂਗੂ ਡੇ ਇੱਕ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਮੱਛਰਾਂ ਦਾ ਬਹੁਤ ਵੱਡਾ ਰੋਲ ਹੈ। ਜੇ ਪਾਣੀ ਖੜੋਤਾ ਹੈ, ਪਾਣੀ ਹੁਣ ਕਾਲਾ ਪੈ ਚੁੱਕਿਆ ਹੈ, ਇਹਦੇ ਤੇ ਮੱਛਰ ਆਉਣੇ ਸ਼ੁਰੂ ਹੋ ਗਏ ਨੇ, ਯਾਨੀ ਬਿਮਾਰੀਆਂ ਆਣੀਆਂ ਹੀ ਆਣੀਆਂ ਨੇ। ਜਦੋਂ ਸੜਕਾਂ ਹੀ ਨਹੀਂ ਹੈਗੀਆਂ ਇੱਥੇ, ਤੇ ਉਹਦੇ ਬਾਅਦ ਦੇਖੋ ਟੂ ਵੀਲਰ ਤੇ ਕੱਢਣਾ ਤੇ ਬਹੁਤ ਹੀ ਔਖੀ ਗੱਲ ਹੈ। ਮਤਲਬ ਚਾਰ ਵਾਰੀ ਤੇ ਆਪ ਮੇਰੇ ਜਿਹੜੇ ਫਾਦਰ ਇਨ ਲਾਅ ਆਏ ਸੀਗੇ ਉਹ ਸਲਿੱਪ ਕਰ ਗਏ, ਕਹਿੰਦੇ ਵੀ ਮੈਂ ਨਹੀਂ ਕੱਢ ਸਕਦਾ। ਜੇ ਅਗਰ ਅਸੀਂ ਸਾਰੇ ਕੰਮ ਤੇ ਚਲੇ ਜਾਂਦੇ ਹਾਂ ਨਾ, ਪਿੱਛੇ ਕਿਸੇ ਵੀ ਬਜ਼ੁਰਗ ਨੇ ਜੇ ਅਗਰ ਇੱਥੋਂ ਨਿਕਲਣਾ ਹੋਵੇ ਉਹ ਪੋਸੀਬਲ ਹੀ ਨਹੀਂ ਹੈ।
ਸਰ, ਸਾਨੂੰ ਨਾ ਕੰਪਲੇਨ ਦਿੰਦੇ ਨੂੰ ਚਾਰ ਮਹੀਨੇ ਹੋ ਗਏ। ਇਹ ਨਾ ਛੱਪੜ ਬਣਿਆ ਹੋਇਆ, ਤੁਸੀਂ ਦੇਖ ਲਿਆ, ਠੀਕ ਹੈ, ਤੁਸੀਂ ਕਵਰ ਵੀ ਕਰ ਲਿਆ, ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਅਸੀਂ Faridkot ਦੇ ਸਟਾਰਟ ਸਟਾਰਟ ਕਰ ਲਓ ਤੁਸੀਂ ਕੰਪਲੇਨ ਆਫਿਸ ਤੋਂ ਲੈ ਕੇ M C, M L A, D C, chief secretary of C M ਸਭ ਤੱਕ ਚਲੇ ਗਏ, ਮੇਰਾ ਕੋਈ ਹੱਲ ਨਹੀਂ ਹੋ ਰਿਹਾ। ਮੈਂ ਇਹਦਾ ਮਤਲਬ ਕੋਈ ਵੱਡੀ ਦਿੱਕਤ ਹੈਗੀ ਜਿਹਦੇ ਕਰਕੇ ਹੋ ਨਹੀਂ ਪਾ ਰਿਹਾ। ਇਹਦੇ ਕਰਕੇ ਕੀ ਹੋ ਰਿਹਾ, ਬਿਮਾਰੀਆਂ ਫੈਲ ਰਹੀਆਂ, ਡੇਂਗੂ, ਚਿਕਨਗੁਨੀਆ, ਮੱਛਰ ਸ਼ਾਮ ਨੂੰ ਹੋ ਰਹੇ ਹੁੰਦੇ ਆ, ਲੰਘਣਾ ਔਖਾ ਹੈ, ਜਦੋਂ ਲੰਘਦੇ ਤਾਂ ਮੂੰਹ ਤੇ ਰੁਮਾਲ ਰੱਖ ਕੇ ਲੰਘ- ਲੰਘਣਾ ਪੈਂਦਾ। ਦੋ ਤਿੰਨ ਲੇਡੀਜ਼ ਇੱਥੋਂ ਗਿਰ ਵੀ ਚੁੱਕੀਆਂ, ਬਜ਼ੁਰਗ ਵਿਚਾਰੇ ਗਿਰਦੇ ਗਿਰਦੇ ਬਚੇ ਆ, ਠੀਕ ਹੈ। ਸਾਡੇ ਇੱਕ ਆਂਟੀ ਜੀ ਉਹ ਵੀ ਨਹੀਂ ਆ ਪਾਏ, ਉਹਨਾਂ ਦੇ ਪੈਰ ਦੇ ਵਿੱਚ ਮੋਚ ਆ ਗਈ, ਹੁਣ ਕੱਲ੍ਹ ਇੱਥੋਂ ਲੰਘ ਰਹੇ ਸੀ ਤੇ ਗਿਰ ਗਏ। ਆਸ ਪਾਸ ਹੀ ਦੇਖ ਲਿਆ, ਜੰਗਲ ਬਣਿਆ ਪਿਆ, ਸਾਰੇ ਜ਼ਹਿਰੀਲੇ ਜਾਨਵਰ ਇੱਥੇ ਇਕੱਠੇ ਹੋ ਰੱਖੇ ਆ। ਚਲੋ ਜੰਗਲਾਂ ਦਾ ਇਹ ਗਲੀਆਂ ਤੁਸੀਂ ਦੇਖੀਆਂ, ਉਹ ਅਸੀਂ ਆਪ ਬਣਵਾ ਰਹੇ ਹਾਂ, ਅਸੀਂ ਆਪਦੇ ਪੈਸੇ ਪਾ ਕੇ ਚਲੋ ਗਟਕਾ ਪਾ ਕੇ ਮਿੱਟੀ ਪਾ ਕੇ ਗਲੀਆਂ ਬਣਾ ਲਾਂਗੇ, ਜੰਗਲ ਅਸੀਂ ਸਾਫ਼ ਕਰ ਲਾਂਗੇ।
ਜਿਹੜਾ ਸ- ਸੀਵਰੇਜ ਹੈਗਾ, ਇਹ ਸਾਡੇ ਬਿਯੋਂਡ ਕੰਟਰੋਲ ਸੀ, ਸਾਡੇ ਵੱਸੋਂ ਬਾਹਰ ਸੀ, ਤਾਂ ਅਸੀਂ ਇਹਦੀ ਗੁਹਾਰ ਲਵਾ ਰਹੇ ਹਾਂ। ਸਾਨੂੰ ਇਹ ਲੱਗ ਰਿਹਾ ਵੀ ਪ੍ਰਸ਼ਾਸਨ ਲੱਗਦਾ ਸੋ ਗਿਆ, ਉਹ ਸਿਰਫ ਵੋਟਾਂ ਮੰਗਣ ਵਾਸਤੇ ਤੇ ਸਾਨੂੰ ਟੈਕਸ ਭਰਨ ਵਾਸਤੇ, ਬਸ ਇਹ ਇਸੇ ਤੱਕ ਹੀ ਸੀਮਤ ਉਹਨਾਂ ਦਾ ਮਕਸਦ ਵੀ ਸਾਡੇ ਤੋਂ ਪੈਸੇ ਲੈ ਲਓ, ਇਹਨਾਂ ਤੋਂ ਵੋਟਾਂ ਲੈ ਲਓ, ਬਾਕੀ ਬਾਅਦ 'ਚ ਇਹਨਾਂ ਨੂੰ ਭੁੱਲ ਜਾਓ। ਜਦੋਂ ਸਾਡੀ ਕੋਈ ਕੰਪਲੇਨ ਹੁੰਦੀ, ਕੋਈ ਸੁਣਵਾਈ ਨਹੀਂ ਹੁੰਦੀ। ਤੁਸੀਂ ਦੇਖ ਲਿਆ, ਸਾਰੀ ਵਰਕਿੰਗ ਕਲਾਸ ਨੇ ਹੈਵੀ ਟੈਕਸ ਅਸੀਂ ਪੇ ਕਰ ਰਹੇ ਹਾਂ, ਪਰ ਕੋਈ ਸੁਣਵਾਈ ਹੈ ਨਹੀਂ। ਜੇ ਪ੍ਰਸ਼ਾਸਨ ਦਾ ਇਹੀ ਚੱਲਦਾ ਰਹੂਗਾ, ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਿਮਾਰੀਆਂ ਫੈਲਣਗੀਆਂ। ਕੋਈ ਇੱਕ ਅੱਧਾ, ਰੱਬ ਨਾ ਕਰੇ, ਕੋਈ ਗੱਲਬਾਤ ਹੋ ਗਈ ਤੇ ਕੌਣ ਜ਼ਿੰਮੇਵਾਰ? ਮੈਨੂੰ ਨਹੀਂ ਲੱਗਦਾ ਪ੍ਰਸ਼ਾਸਨ ਉਦੋਂ ਵੀ ਜਾਗੂਗਾ। ਜੇ ਇਹਨਾਂ ਦੀ ਕੋਈ ਆਪਸ 'ਚ ਕਿਸੇ ਨਾਲ ਕੋਈ ਰੰਜਿਸ਼ ਹੈਗੀ ਹੈ, ਜਾਂ ਆਪਸ 'ਚ ਕੋਈ ਇਹਨਾਂ ਦਾ ਕੋਈ ਡਿਸਪਿਊਟ ਹੈਗਾ ਸਰਕਾਰਾਂ ਦਾ, ਜਾਂ ਆਪਸ ਦੇ ਵਿੱਚ ਹੁੰਦਾ ਹੀ ਹੈ, ਸਭ ਨੂੰ ਪਤਾ ਹੈ, ਤਾਂ ਇਹ ਆਪਣਾ ਆਪਸ ਬਹਿ ਕੇ ਹੱਲ ਕਰਨ ਜਾਂ ਉਸ ਬੰਦੇ ਦਾ ਦਰਵਾਜ਼ਾ ਖੜਕਾ ਦੇਣ। ਸਾਨੂੰ ਕਿਉਂ ਤੰਗ ਕਰ ਰਹੇ ਹੈ? ਸਾਡੇ ਸ- ਅਹ ਗਲੀ ਮੁਹੱਲੇ ਦੇ ਵਿੱਚ ਕਈ ਸੀਨੀਅਰ ਆਗੂ ਜਿਹੜੇ ਜਾ ਕੇ ਐਮਐਲਏ ਸਾਹਿਬ ਵੀ ਮਿਲ ਕੇ ਆਏ ਤੇ ਉਹਨਾਂ ਦਾ ਉਹਨਾਂ ਦੀ ਰੀਡਿੰਗ ਇਹੀ ਹੈ, ਉਹ ਇਹੀ ਕਹਿੰਦੇ ਵੀ ਮੁਸ਼ਕਿਲ ਹੀ ਲੱਗਦਾ ਵੀ ਕੰਮ ਹੱਲ ਹੋਊਗਾ।
ਅਸੀਂ ਇਹ ਕੰਪਲੇਨ ਨਾ ਕਾਫੀ ਵਾਰੀ ਜਾ ਕੇ ਪ੍ਰਸ਼ਾਸਨ ਨੂੰ ਦਿੱਤੀ ਹੈ, ਐਮਐਲਏ ਸਾਹਿਬ ਨੂੰ ਔਰ ਦੂਜਾ ਕਮੇਟੀ ਪ੍ਰਧਾਨ ਨੂੰ, ਪਰ ਕਦੀ ਵੀ ਇਹਨਾਂ ਨੇ ਆ ਕੇ ਕੋਈ ਸਾਰ ਨਹੀਂ ਲਈਗੀ, ਨਾ ਦੇਖਿਆ। ਤੁਸੀਂ ਦੇਖੋ ਕਿੰਨਾ ਜੰਗਲ ਬਣਿਆ ਪਿਆ ਗਾ ਔਰ ਘਰਾਂ ਦੇ ਕੋਲੇ ਸੀਵਰੇਜ ਜਿਹੜੇ ਬਲੌਕ ਹੋਏ ਪਏ ਆ ਔਰ ਪਾਣੀ ਦੂਸਰਾ ਸਮੈਲ ਸਾਡੇ ਘਰਾਂ ਚੋਂ ਆਉਂਦੀ ਹੈ। ਅਸੀਂ ਖੁਦ ਵੀ ਅ, ਮਤਲਬ ਕਿ ਹੈਲਥ ਡਿਪਾਰਟਮੈਂਟ 'ਚ ਕੰਮ ਕਰਦੇ ਆ, ਸਾਨੂੰ ਪਤਾ ਕਿ ਕਿੰਨੀਆਂ ਬਿਮਾਰੀਆਂ ਨਾਲ ਮਤਲਬ ਕਿ ਹੋ ਸਕਦੇ ਆ ਲੋਕ ਸ਼ਿਕਾਰ ਇਹ- ਇਹਨਾਂ ਬਿਮਾਰੀਆਂ ਦਾ। ਪਰ ਦੂਸਰਾ ਅਸੀਂ ਸ਼ਿਫਟਿੰਗ ਡਿਊਟੀ ਜਿਵੇਂ ਜਾਣਾ ਹੁੰਦਾਗਾ ਔਰ ਅਸੀਂ ਟੂ ਵੀਲਰ ਦੇ ਵਿੱਚ ਵੀ ਜਾਣਾ ਬਹੁਤ ਔਖਾ ਹੈਗਾ ਗਾ, ਹਨਾ। ਤੇ ਅ, ਦੂਸਰਾ ਇਕੱਲੀ ਤਾਂ ਮਤਲਬ ਕਿ ਜਾ ਹੀ ਨਹੀਂ ਸਕਦੇ ਅਸੀਂ, ਹਨਾ। ਤੇ ਨਾ ਕੋਈ ਲਾਈਟਨਿੰਗ ਦਾ, ਨਾ ਕੁਛ ਸੜਕਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ। ਤੇ ਦੂਸਰਾ ਬਾਕੀ ਅ, ਜਾਨਵਰ ਇੱਥੇ ਜਿਵੇਂ ਲਾ ਲਓ ਤੁਸੀਂ ਜ਼ਹਿਰੀਲੇ ਜਾਨਵਰ ਬਹੁਤ ਜ਼ਿਆਦਾ ਹੈਗੇ ਆ, ਮਤਲਬ ਕਿ ਅਸੀਂ ਬੱਚਿਆਂ ਨੂੰ ਵੀ ਨਹੀਂ ਬਾਹਰ ਕੱਢ ਸਕਦੇਗੇ, ਮਤਲਬ ਕਿ ਬੱਚੇ ਸਾਡੇ ਅੰਦਰ ਹੀ ਬੰਦ ਰਹਿੰਦੇ ਆ। ਅ, ਜੋ ਇਕੱਲੇ ਤਾਂ ਲੇਡੀਜ਼ ਬਾਹਰ ਜਾ ਹੀ ਨਹੀਂ ਸਕਦੀਆਂ ਹੈਗੀਆਂ, ਮਤਲਬ ਕਿ ਇੱਥੇ ਜੰਗਲ ਬਣਿਆ ਪਿਆ ਗਾ, ਇਹਦੇ ਕਰਕੇ ਮਤਲਬ ਕਿ ਸਾਨੂੰ ਵੀ ਡਰ ਰਹਿੰਦਾ ਗਾ। ਇੱਥੇ ਬ- ਬਹੁਤ ਜਾਣੇ ਮਤਲਬ ਕਿ ਮਿਸਯੂਜ਼ ਹੁੰਦਾ ਗਾ ਹਰ, ਮਤਲਬ ਕਿ ਪਤਾ ਹੀ ਨਹੀਂ ਕਿਹੜਾ ਬੰਦਾ ਕਿਵੇਂ ਦਾ ਹੈਗਾ ਗਾ, ਹਨਾ। ਤੇ ਦੂਸਰਾ ਅ, ਬਾਕੀ ਅ, ਜ- ਜੰਗਲਾਂ ਕਰਕੇ ਮਤਲਬ ਕਿ ਬੱਚੇ ਵੀ ਨਹੀਂ ਅਸੀਂ ਬਾਹਰ ਅ, ਕੱਢ ਸਕਦੇਗੇ। ਫਿਰ ਉਹ ਦੂਸਰਾ ਬੱਚਿਆਂ ਨੂੰ ਮਤਲਬ ਕਿ ਖੁਦ ਵੀ ਅਸੀਂ ਬਾਹਰ ਨਹੀਂ ਬੈਠ ਸਕਦੇ, ਕਿਉਂਕਿ ਮਤਲਬ ਕਿ ਸਾਨੂੰ ਡਰ ਰਹਿੰਦਾ ਗਾ ਜਾਨਵਰਾਂ ਤੋਂ। ਬਾਕੀ ਦੂਸਰਾ ਸਮੈਲ ਆਉਂਦੀ ਹੈ, ਘਰਾਂ ਦੇ ਬਾਹਰ ਵੀ ਬੈਠਣਾ ਮੁਸ਼ਕਲ ਹੋਇਆ ਪਿਆ ਗਾ।
ਹਾਲਾਤ ਇੱਥੋਂ ਦੇ ਬਹੁਤ ਮਾੜੇ ਆ। ਤੁਸੀਂ ਸ਼ਹਿਬਾਜ਼ ਨਗਰ 'ਚ ਖੜੇ ਹੋ, ਜਿੱਥੇ ਨਾ ਤਾਂ ਗਲੀ ਨਾਂ ਦੀ ਕੋਈ ਥਾਂ ਚੀਜ਼ ਹੈਗੀ ਆ, ਨਾ ਸਫਾਈ ਨਾਂ ਦੀ ਚੀਜ਼ ਹੈਗੀ ਆ, ਨਾ ਸੀਵਰੇਜ ਨਾਂ ਦੀ ਚੀਜ਼ ਹੈਗੀ ਆ। ਅਸੀਂ ਅਨੇਕਾਂ ਵਾਰ ਐਮਐਲਏ ਸਾਹਿਬ ਕੋਲ ਜਾਏ, ਪ੍ਰਸ਼ਾਸਨ ਕੋਲ ਜਾਏ, ਐਮਸੀ ਕੋਲ ਜਾਏ, ਪ੍ਰਧਾਨ ਜੀ ਕੋਲ ਜਾਏ, ਕਿਸੇ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਗਈ। ਅਸੀਂ ਬਹੁਤ ਟਾਈਮ ਹੋ ਗਿਆ ਮਿੰਨਤਾਂ ਕਰਦਿਆਂ ਨੂੰ। ਤੁਸੀਂ ਦੇਖੋਗੇ ਬਹੁਤ ਮਾੜਾ ਹਾਲ ਆ। ਕਿਸੇ ਤਰ੍ਹਾਂ ਦੀ ਇੱਥੇ ਜਿਹੜੀਆਂ ਅੱਠ ਦਸ ਗਲੀਆਂ ਹੈਗੀਆਂ, ਕੋਈ ਗਲੀ ਨਾਂ ਦੀ ਚੀਜ਼ ਹੈ ਨਹੀਂ ਗੀ। ਸਾਡੇ ਬੱਚੇ ਸੇਫ ਨਹੀਂ ਗੇ, ਕੋਈ ਖੇਡਣਾ ਬੱਚਿਆਂ ਨੇ, ਅ, ਜਾਨਵਰ ਬੜੇ ਹੈਗੇ ਇੱਥੇ, ਜ਼ਹਿਰੀਲੇ ਜਾਨਵਰ ਆ, ਉਹ ਪਤਾ ਹੀ ਕੋਈ ਨਹੀਂ ਕਦੋਂ ਨਿਕਲ ਕੇ ਆ ਜਾਣ, ਠੀਕ ਹੈ ਨਾ। ਸਾਡੇ ਇੱਥੇ ਵੂਮਨ ਜਿਹੜੀਆਂ ਹੈਗੀਆਂ, ਲੇਡੀਜ਼ ਸੇਫ ਹੈਗੀਆਂ? ਕਿਉਂਕਿ ਬ- ਬੁਰਾ ਹਾਲ ਆ, ਜੰਗਲ ਬਣਿਆ ਹੋਇਆ। ਕੋਈ ਸ਼ਾਮ ਨੂੰ ਛੇ ਸੱਤ ਵਜੇ ਤੋਂ ਬਾਅਦ ਅਸੀਂ ਬਾਹਰ ਨਹੀਂ ਨਿਕਲ ਸਕਦੇ ਗੇ। ਬਹੁਤ ਮਾੜਾ ਹਾਲ ਆ। ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰ ਤੋਂ ਪਹਿਲਾਂ ਬੇਨਤੀ ਕਰ ਚੁੱਕੇ ਆ, ਪਰ ਇਹ ਲਾਸਟ ਟਾਈਮ ਆ। ਅਸੀਂ ਇਹ ਤੋਂ ਬਾਅਦ ਅਸੀਂ ਕੋਈ ਨਾ ਕੋਈ ਹੋਰ ਕਾਰਵਾਈ ਕਰਾਵਾਂਗੇ। ਅਸੀਂ ਕੋਈ ਕਾਨੂੰਨ ਮਤਲਬ ਅਸੀਂ ਪ੍ਰੋਟੈਸਟ ਕਰਾਂਗੇ, ਅਸੀਂ ਅ, ਸਰਕਾਰ ਕੋਲ ਜਾਵਾਂਗੇ, ਸਭ ਕੁਝ ਕਰਾਂਗੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਸਾਡੀ ਰਿਕੁਐਸਟ ਇਹੀ ਹੈ ਮਹੱਲਾ ਨਿਵਾਸੀਆਂ ਸਾਰਿਆਂ ਦੀ, ਸਾਡੀ ਜਿਹੜੀ ਹੈਗੀ ਹੈ, ਸਾਡਾ ਜੋ ਤਿੰਨ ਤਿੰਨ ਚਾਰ ਡਿਮਾਂਡਾਂ ਸਾਡੀਆਂ ਨਾਰਮਲ ਜਿਹੀਆਂ ਹੈਗੀਆਂ, ਜਿਹੜੀਆਂ ਸਾਨੂੰ ਬੇਸਿਕਲੀ ਚਾਹੀਦੀਆਂ ਹੈਗੀਆਂ ਰਹਿਣ ਵਾਸਤੇ ਇੱਥੇ, ਉਹ ਸਾਨੂੰ ਪ੍ਰੋਵਾਈਡ ਕੀਤੀਆਂ ਜਾਣ ਤੇ ਸਾਡਾ ਜੋ ਵੀ ਹੈਗਾ ਬਣਦਾ ਸਾਡਾ ਹੱਕ ਹੈਗਾ, ਅਸੀਂ ਵੋਟਾਂ ਦਿੰਦੇ ਹਾਂ, ਅਸੀਂ ਟੈਕਸ ਪੇ ਕਰਦੇ ਹਾਂ, ਸਾਡਾ ਬਣਦਾ ਹੱਕ ਜਿਹੜਾ ਹੈਗਾ ਸਾਨੂੰ ਦਿੱਤਾ ਜਾਵੇ। ਮੁਹੱਲਾ ਨਿਵਾਸੀਆਂ ਦੀ ਜੋ ਵੀ ਪ੍ਰੋਬਲਮ ਹੈਗੀਆਂ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ।
ਤੇ ਜੇ ਸਾਡੇ ਕੋਲ ਗੱਡੀ ਹੈ ਨਹੀਂ ਤੇ ਮੰਨ ਕੇ ਚੱਲੋ ਜਾਂ ਤੇ ਝਾੜੀਆਂ 'ਚ ਵੜਾਂਗੇ ਅਸੀਂ।